ਜੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਇੱਕ ਘਰੇਲੂ ਪਰਿਵਾਰ ਦੇ ਵਿੱਚ ਆਪਾਂ ਵੀਡੀਓ ਕਰਨ ਪਹੁੰਚੇ ਸੀਗੇ। ਸੋ ਵੀਰ ਆਕਾਸ਼ ਦੇ ਫਾਰਮ ਤੇ ਪਹੁੰਚੇ ਆ। ਬੜੇ ਵੀਰਾਂ ਨੇ ਡਿਮਾਂਡ ਕੀਤੀ ਸੀ ਕਿ ਸਾਨੂੰ ਕੋਈ ਘਰੇਲੂ ਪਰਿਵਾਰ ਚੋਂ ਠੰਡੀ ਸੀਲ ਸਲਾਊ ਮੱਝ ਖਰੀਦ ਕੇ ਦਿਓ। ਬਹੁਤ ਹੀ ਸੋਹਣੀ ਮੱਝ ਆ ਤੇ ਵੀਰ ਕਈ ਵਾਰ 100 ਮਜਬੂਰੀ ਬਣ ਜਾਂਦੀ ਘਰ ਦੇ ਵਿੱਚ, ਚੰਗਾ ਪਸ਼ੂ ਧਨ ਵੇਚਣਾ ਪੈ ਜਾਂਦਾ ਵਾ। ਸੋ ਵੀਰ ਦਾ ਥੋੜਾ ਜਿਹਾ ਪ੍ਰੋਬਲਮ ਆਈ, ਆਪਰੇਸ਼ਨ ਹੋਇਆ, ਵੀਰ ਦੱਸਦਾ, ਕਹਿੰਦਾ ਕਿ ਪਸ਼ੂ ਸਾਂਭਦੇ ਨਹੀਂਗੇ। ਤੇ ਬਾਕੀ ਇਹਦੀ ਆਪਾਂ ਸਾਰੀ ਡਿਟੇਲ ਲੈਨੇ ਆ। ਉਸ ਤੋਂ ਪਹਿਲਾਂ ਆਪਾਂ ਐਡਰੈਸ ਮੈਂ ਕਨਫਰਮ ਕਰਵਾ ਦੇਵਾਂ। ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਦੋਸਤੋ, ਵੀਰ ਆਕਾਸ਼ ਦੇ ਫਾਰਮ ਤੇ ਆਪਾਂ ਪਹੁੰਚ ਗਏ ਆ। ਆਓ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਲੈਨੇ ਆ ਇਸ ਮੱਝ ਬਾਰੇ ਸਾਰੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਆਪਣਾ ਨਾਮ ਦੱਸੀਏ ਪਹਿਲਾਂ ਜੀ।
ਨਾਮ ਆਕਾਸ਼ਦੀਪ ਸਿੰਘ।
ਹਾਂਜੀ, ਤੇ ਸਨ ਆਫ ਕੀ ਹੈ ਜੀ ਆਪਣਾ?
ਸਾਨੂੰ ਸਰਦਾਰ ਮੇਜਰ ਸਿੰਘ।
ਠੀਕ ਹੈ ਜੀ। ਵੀਰ, ਇਹ ਆਪਣਾ ਸੁਰ ਸਿੰਘ ਬਾਹਰ ਬਾਈਕਾਂ ਤੇ ਰਹਿ ਜਾਂਦਾ?
ਬਾਹਰ ਬਾਈਕਾਂ ਦੇ ਵੀਰ ਜੀ, ਰਾਹ ਕੋਟਲੀ ਵਾਲੀ ਰਾਹ ਤੇ।
ਰਾਹ ਕੋਟਲੀ ਵਾਲੇ ਰਾਹ ਤੇ।
ਹਾਂਜੀ ਵੀਰੇ।
ਠੀਕ ਹੈ ਜੀ। ਆ ਕੋਈ ਨੇ ਦੂਰੋਂ ਆਉਣਾ ਹੁੰਦਾ ਫਿਰ ਆਪਾਂ ਨੂੰ ਨਾ ਐਡਰੈਸ ਥੋੜਾ ਜਿਹਾ ਸੌਖਾ ਹੋ ਜਾਊਗਾ।
ਹਾਂਜੀ ਹਾਂਜੀ ਵੀਰੇ।
ਤੁਸੀਂ ਸੁਰ ਸਿੰਘ ਹੋ, ਜਦੋਂ ਤੁਸੀਂ ਦੋਸਤੋ ਆਓਗੇ ਤਾਂ ਰਾਏ ਕੋਟਲੀ ਇੱਕ ਸੜਕ ਆਉਂਦੀ ਆ, ਉਹਦੇ ਉੱਪਰ ਵੀਰ ਆਕਾਸ਼ ਦਾ ਜਿਹੜਾ ਇਹ ਫਾਰਮ ਆ, ਘਰ ਆ।
ਹਾਂਜੀ ਹਾਂਜੀ, ਹਾਂਜੀ।
ਤੇ ਵੀਰ, ਜਿਹੜੀ ਆਪਾਂ ਅੱਜ ਮੱਝ ਦਿਖਾਉਣ ਜਾ ਰਹੇ ਆ, ਇਹ ਕਿੰਨਵਾਂ ਸੂਆ ਸੂਈ ਆ ਵੀਰੇ?
ਹਾਂਜੀ, ਇਹ ਵੀਰ ਜੀ ਤੀਜਾ ਸੂਆ ਸੂਈ।
ਤੀਜਾ ਸੂਆ ਸੂਈ ਆ ਵੀਰੇ।
ਹਾਂਜੀ ਵੀਰ ਜੀ।
ਤੇ ਇਹਨੂੰ ਅੱਜ ਸੂਈ ਨੂੰ ਵੀਰ ਕਿੰਨੇ ਦਿਨ ਹੋ ਗਏ ਆ?
ਵੀਰ ਜੀ 20 22 ਦਿਨ ਹੋ ਗਏ।
ਅੱਛਾ, 20 22 ਦਿਨ ਹੋ ਗਏ। ਵੀਰ, ਆ ਬੱਚਾ ਇਹਦਾ ਆ?
ਹਾਂਜੀ ਵੀਰੇ, ਇਸੇ ਦਾ ਹੀ।
ਤੇ ਇਹ ਜਿਹੜਾ ਬੱਚਾ ਮਗਰ ਕੱਟਾ ਕੇ ਕੱਟੀ ਆ ਵੀਰੇ?
ਇਹ ਕੱਟਾ ਵੀਰੇ।
ਅੱਛਾ, ਕੱਟਾ ਆ।
ਹਾਂਜੀ।
ਠੀਕ ਆ। ਤੇ ਵੀਰ, ਇਸ ਟਾਈਮ ਜਿਹੜਾ ਇਹਦੇ ਥੱਲੇ ਦੁੱਧ ਹਾਜ਼ਰ ਨਾਜ਼ਰ ਆ ਕਿੰਨਾ ਆ?
10 ਕਿਲੋ ਵੀਰ ਜੀ।
ਕੰਡੇ ਵਾਲਾ ਵੀਰੇ?
ਹਾਂਜੀ, ਕੰਡੇ ਤੇ ਤੋਲ ਕੇ।
ਕੋਈ 3 ਟਾਈਮ ਚੋਲੇ, 4 ਟਾਈਮ ਚੋਲੇ, ਕੋਈ ਚੱਕਰ ਤਾਂ ਨਹੀਂਗਾ?
ਅਗਲੇ ਦੀ ਸ਼ਰਤ ਆ ਵੀਰੇ।
ਠੀਕ ਆ। ਤੇ ਵੀਰ, ਚਵਾਈ ਦੀ ਕਿੱਦਾਂ?
ਚਵਾਈ ਦੀ ਵੀਰ ਜੀ ਪੋਲੀ।
ਬਿਲਕੁਲ ਠੰਡੀ ਸੀਲ ਆ?
ਬਿਲਕੁਲ ਠੰਡੀ ਸੀ।
ਠੀਕ ਆ। ਤੇ ਵੀਰ, ਇਹਨੂੰ ਆਪਾਂ ਤੋੜ ਕੇ ਇੱਕ ਵਾਰ ਮਾੜਾ ਜਿਹਾ ਗੇੜਾ ਕਢਾ ਦਈਏ। ਅੱਜ ਸਵੇਰ ਕਿੰਨੇ ਵਜੇ ਚੋਈ ਆ ਵੀਰ ਇਹ?
ਵੀਰ ਜੀ 6 ਵਜੇ। 6 ਵਜੇ।
6 ਵਜੇ ਚੋਈ ਆ?
ਹਾਂਜੀ ਵੀਰ।
ਆ ਲੈ ਆਓ ਵੀਰੇ। ਸੋ ਦੋਸਤੋ, ਸਵੇਰ 6 ਵਜੇ ਵੀਰ ਨੇ ਚਵਾਈ ਕੀਤੀ ਆ ਤੇ ਆ ਤੁਸੀਂ ਘੜੀ ਤੇ ਟਾਈਮ ਦੇਖ ਸਕਦੇ ਆ, ਹੁਣ 4 ਵੱਜ ਚੁੱਕੇ ਆ। ਸੋ ਇੱਕ ਮਿੰਟ ਮੈਂ ਕਨਫਰਮ ਕਰਵਾ ਦੇਵਾਂ। ਆਹ ਵੇਖੋ ਦੋਸਤੋ, 4 ਵੱਜ ਚੁੱਕੇ ਆ ਤੇ 2 ਘੰਟੇ ਚਵਾਈ ਚ ਬਾਕੀ ਆ ਤੇ ਤਿਆਰੀ ਬਹੁਤ ਸੋਹਣੀ ਆ ਮੱਝ ਦੀ। ਵੀਰ, ਮੈਂ ਨਾ ਥੋੜਾ ਜਿਹਾ ਟਾਈਮ ਦਿਖਾਉਣ ਲੱਗ ਪਿਆ ਸੀ ਦਰਸ਼ਕਾਂ ਨੂੰ, ਇੱਕ ਵਾਰ ਹੋਰ ਪਰਾਂ ਨੂੰ ਲੰਮੀ ਤੋਰ ਦੇ।
ਨਾ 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 ਨਾ, ਬਸ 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 ਬਸ।
ਲੋ ਵੀ ਦੋਸਤੋ, ਇਹਦੀ ਅਡਰ ਦੀ ਕੁਆਲਿਟੀ ਦੇਖ ਲਓ। 2 ਘੰਟੇ ਇਹਦੇ ਮੰਨ ਲਓ ਹਜੇ ਚੋਣ ਚ ਪਏ ਆ ਤੇ ਆਪਾਂ ਇਹਦੀ ਚਵਾਈ ਵੀ ਵੀਰ ਕਰਾ ਹੀ ਦੇਣੀ ਅੱਜ, ਹਨਾ?
ਕਰਾ ਦੇਣੇ ਵੀਰ ਜੀ।
ਸੋ ਆਪਾਂ ਦੋਸਤੋ ਇੱਕ ਅਲੱਗ ਵੀਡੀਓ ਬਣਾ ਦਾਂਗੇ, ਇਹਦੀ ਚਵਾਈ ਜ਼ਰੂਰ ਮੈਂ ਦਿਖਾ ਦੂੰਗਾ। ਤੋਰ ਦੇ ਵੀਰੇ, ਲੰਮੀ ਤੋਰ ਦੇ ਥੋੜ੍ਹੀ ਜਿਹੀ।
ਲਓ ਵੀਰੇ, ਲਓ।
ਹਾਂਜੀ। ਸੋ ਦੋਸਤੋ, ਬਹੁਤ ਹੀ ਸਾਫ ਸੁਥਰੇ ਅੰਗਾਂ ਦੀ ਮੱਝ ਆ। ਜੇ ਕਿਤੇ ਵਪਾਰੀ ਵੀਰ ਕੋਲੇ ਹੁੰਦੀ ਤੇ ਦੂਜਾ ਸੂਆ ਕਹਿਣਾ ਸੀ, ਪਰ ਬਿਲਕੁਲ ਜੈਨੂਅਨ ਇਹ ਗੱਲ ਕੀਤੀ ਵੀਰ ਨੇ ਕਿ ਤੀਜਾ ਸੂਆ ਸੂਈ ਆ। ਲੈ ਆਓ ਜੀ। ਤੇ ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਜਿਹੜੀ ਤੀਜਾ ਸੂਈ ਮੱਝ, 10 ਕਿਲੋ ਦੁੱਧ ਤਿਆਰ, ਬਿਲਕੁਲ ਸਾਫ਼ ਅੰਗਾਂ ਦੀ ਆ ਤੇ ਮਗਰ ਬੱਚਾ ਇਹਦੇ ਮੇਲ ਆ, ਕਾਫ ਆ ਗਿਆ। 20 ਤੋਂ 22 ਦਿਨ ਇਹਦੇ ਸੂਏ ਨੂੰ ਆ ਤੇ ਸਵੇਰ 6 ਵਜੇ ਵੀਰ ਨੇ ਚਵਾਈ ਕੀਤੀ ਆ ਤੇ ਇਸ ਟਾਈਮ 4 ਵੱਜ ਚੁੱਕੇ ਆ ਤੇ ਆਪਾਂ ਇਹਦੀ ਹੁਣ 4 ਵਜੇ ਹੀ ਚਵਾਈ ਪ੍ਰੋਪਰ ਪੂਰੀ ਵੀਡੀਓ 'ਚ ਦਿਖਾ ਦੇਣੀ ਆ, ਕਿਉਂਕਿ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ ਤੇ ਉਹਨੂੰ ਆਉਣਾ ਸੌਖਾ ਹੋ ਜਾਊਗਾ। ਇੱਕ ਸ਼ਾਟ ਮੈਂ ਇਹਦੇ 'ਚ ਵੀ ਲਾ ਦੂੰਗਾ ਚਵਾਈ ਕਰਦਿਆਂ ਦਾ ਤੇ ਇੱਕ ਸ਼ਾਟ ਮੈਂ ਵੀਡੀਓ ਅਲੱਗ ਤੋਂ ਬਣਾ ਦੂੰਗਾ। ਤੇ ਵੀਰ, ਇੱਕ ਵਾਰ ਆਪਣਾ ਮੋਬਾਈਲ ਨੰਬਰ, ਆਪਣਾ ਐਡਰੈਸ ਦੁਬਾਰਾ ਫੇਰ ਬੋਲ ਦੇ।
ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਰਾਖੋਟਰੀ ਵਾਲੇ ਰਾਹ ਤੇ।
ਹਾਂਜੀ। ਹਾਂਜੀ। ਠੀਕ ਹੈ ਜੀ, ਮੋਬਾਈਲ ਨੰਬਰ?
ਮੋਬਾਈਲ 9794 77336।
ਠੀਕ ਆ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਵੀਰ ਦਾ ਸਾਰਾ ਐਡਰੈਸ ਕਨਫਰਮ ਕਰਾਦਾ ਤੇ ਹੁਣ ਆਪਾਂ ਵੀਰ ਤੋਂ ਨਾ ਮੁੱਲ ਬਾਰੇ ਪੁੱਛ ਲੈਂਦੇ ਆ। ਵੀਰੇ ਦਾ ਮੁੱਲ ਕੀ ਕਰਦੇ ਆ?
ਵੀਰ ਜੀ, 95,000 ਰੁਪਈਆ ਮੁੱਲ ਕਰਦੇ ਆ।
ਹਾਂ ਵੀਰ, ਚਲੋ ਠੀਕ ਆ, 95,000, ਕੋਈ 20 22 ਦਿਨ ਹੋ ਗਏ ਸੂਈ ਨੂੰ ਵੀ।
ਹਾਂਜੀ।
ਤੇ ਆਪਾਂ ਦੇ ਕਿੰਨੇ ਦੇਣੀ ਹੋ ਜੂ 95,000 ਚੋਂ?
ਮਾਨ ਚੋਂ ਵੀਰ ਜੀ 2-3 ਹਜ਼ਾਰ ਰੁਪਈਆ ਮਾਨਤਾਨ ਕਰਦਾ।
92,000 ਦੀ?
ਹਾਂਜੀ, ਦੇ ਦਾਂ।
90,000 ਦੀ ਵੀਰੇ ਹਾਂ ਨਾ ਹੋ ਜੂਗੀ? ਜੇ ਕੋਈ ਵੀਰ ਦੂਰੋਂ ਆਇਆ ਛੱਡ ਦੋਗੇ?
ਕੋਈ ਗੱਲ ਨਹੀਂ ਵੀਰ ਜੀ, ਛੱਡਦਾ।
ਮਾਨਤਾਨ ਵੀ?
ਮਾਨਤਾਨ ਵੀਰ ਜੀ ਕਰਦਾ, ਕੋਈ ਗੱਲ ਨਹੀਂ।
ਠੀਕ ਆ, 90 ਦੀ ਹਾਂ ਨਾ ਹੀ ਹੋ ਜੂ ਯਾਰ, ਮਾਨਤਾਨ ਦੀ ਲੋੜ ਹੀ ਨਹੀਂ।
ਹਾਂਜੀ
ਜੇ ਕਿਸੇ ਦਾ ਦਿਲ ਮੰਨੇ ਤੁਹਾਨੂੰ ਫੋਨ ਲਾਊਗਾ, ਨਹੀਂ ਤਾਂ ਨਾ ਲਾਵੇ।
ਹਾਂਜੀ ਵੀਰ ਜੀ, ਠੀਕ ਠੀਕ ਸਹੀ।
ਠੀਕ ਹੈ ਵੀਰੇ। ਲੋ ਵੀ ਦੋਸਤੋ, ਵੀਰ ਨੇ ਮੁੱਲ 95 ਕੀਤਾ ਵਾ ਤੇ 90,000 ਦੀ ਜੈਸ ਨੋ ਹੋਣੀ ਆ। ਜੇ ਤੁਹਾਡਾ ਦਿਲ ਮੰਨਦਾ ਸੱਜਣੋ ਤੇ ਵੀਰ ਦੇ ਫਾਰਮ ਤੇ ਆ ਕੇ ਨਾ ਤੇ ਵਿਜ਼ਿਟ ਕਰਕੇ ਤੇ ਇਹਨੂੰ ਖਰੀਦ ਲਿਓ। ਆ ਤੁਸੀਂ ਇਹਦੀ ਅਡਰ ਦੀ ਕੁਆਲਿਟੀ ਇੱਕ ਵਾਰ ਫੇਰ ਚੈੱਕ ਕਰ ਲਓ, ਬਹੁਤ ਸੋਹਣਾ ਮੁੱਠੀ ਵਾਲਾ ਥਣ ਆ ਤੇ ਆਪਾਂ ਚਵਾਈ ਇਹਦੀ ਹੁਣੇ ਕਰਾ ਹੀ ਦੇਣੀ ਆ ਫੁੱਲ ਵੀਡੀਓ 'ਚ। ਕੋਈ ਗੱਲ ਨਹੀਂ, ਕੋਈ ਕਿਲੋ ਦੁੱਧ ਘੱਟ ਦੇ ਦੂਗੀ, ਪਰ ਆਪਾਂ ਚਵਾਈ ਜ਼ਰੂਰ ਦਿਖਾਉਣੀ ਆ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਮੇਰਾ ਨੰਬਰ ਸਕਰੀਨ ਤੇ ਚੱਲੂਗਾ, ਜੇ ਵੀਡੀਓ ਕਰਾਉਣੀ ਚਾਹੋ ਤਾਂ ਤੁਸੀਂ ਮਿਲ ਸਕਦੇ ਆ। ਧੰਨਵਾਦ।